ਜੁਗੋ ਜੁਗ ਅਟਲ ਚਵਰ ਛਤਰ ਤਖਤਾਂ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆਪ ਸੰਗਤਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ, ਸਤਿਗੁਰਾਂ ਦਾ ਪਾਵਨ ਪੁਰਬ ਮਨਾਉਣ ਵਾਸਤੇ ਅਤੇ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਾਢੇ ਚਾਰ ਸੌ ਸਾਲਾ ਗੁਰਗੱਦੀ ਦਿਹਾੜਾ ਮਨਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਪ੍ਰਭਾਤ ਫੇਰੀਆਂ ਆਰੰਭ ਕੀਤੀਆਂ। ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਨੇ। ਸਤਿਗੁਰਾਂ ਦੀ ਪਾਵਨ ਬਾਣੀ ਦੇ ਸ਼ਬਦ ਪੜ੍ਹੇ ਗਏ, ਬੰਦਨਾ ਦੇ ਸ਼ਬਦ ਪੜ੍ਹੇ ਗਏ। ਉਪਰੰਤ ਜਿਹੜਾ ਸਮਾਗਮ ਆਪਾਂ ਉਲੀਕਿਆ ਸੀ ਕਿ ਕੁਝ ਦਿਨ ਸ਼ਤਾਬਦੀਆਂ ਮਨਾਉਣੀਆਂ, ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਹੈ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੇ ਤਾਰਿਆ। ਕੱਲ੍ਹ ਆਪਾਂ ਇਤਿਹਾਸ ਦੀ ਵਿਚਾਰ ਕੀਤੀ ਸੀ। ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਰਿਆਂ ਦੇ ਆਸਰੇ ਛੱਡ ਕੇ, ਕੰਮ ਧੰਦੇ ਦੇ ਆਸਰੇ ਛੱਡ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਸੇਵਾ ਆਰੰਭ ਕਰਤੀ ਉਹਨਾਂ ਨੇ।
ਗਲ ਨਾਲ ਲਾਇਆ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਸਮਾਂ ਪੈਣ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਸ਼ਾਦੀ ਹੋਈ ਬੀਬੀ ਭਾਨੀ ਨਾਲ। ਬੀਬੀ ਭਾਨੀ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਬੇਟੀ ਸੀ, ਛੋਟੀ ਬੇਟੀ। ਵੱਡੇ ਦਾ ਨਾਂ ਸੀ ਦਾਨੀ, ਛੋਟੀ ਦਾ ਨਾਂ ਸੀ ਭਾਨੀ। ਗੁਰੂ ਘਰ ਦੀ ਸੇਵਾ ਗੁਰੂ ਰਾਮਦਾਸ ਜੀ ਨੇ ਸੰਭਾਲਣੀ ਤੇ ਲੰਗਰ ਪਾਣੀ ਤੇ ਪਿਤਾ ਜੀ ਦੇ ਇਸ਼ਨਾਨ ਦੀ ਸੇਵਾ ਬੀਬੀ ਭਾਨੀ ਜੀ ਨੇ ਸੰਭਾਲਣੀ। ਸਾਧ ਸੰਗਤ ਜੀ, ਬੀਬੀ ਭਾਨੀ ਨੇ ਮਿਸਾਲ ਕਾਇਮ ਕਰਤੀ ਕਿ ਧੀਆਂ ਵੀ ਪਿਓ ਦੀ ਸੇਵਾ ਕਰ ਸਕਦੀਆਂ। ਅਕਸਰ ਦੁਨੀਆ ਵਿੱਚ ਕਈ ਰੀਤ ਰਿਵਾਜ ਨਿਫਲ ਬਣੇ ਹੋਏ ਨੇ, ਬਿਨਾਂ ਮਤਲਬ ਤੋਂ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਨਿਕਲਦਾ। ਉਹਨਾਂ ਸਾਰੀਆਂ ਰੀਤਾਂ ਨੂੰ ਗੁਰੂ ਸਾਹਿਬ ਜੀ ਨੇ ਇੱਕ ਪਾਸੇ ਰੱਖ ਕੇ ਤੇ ਨਵੀਂ ਰੀਤ ਸ਼ੁਰੂ ਕੀਤੀ। ਕੋਈ ਇਕੱਠੇ ਬਹਿ ਕੇ ਲੰਗਰ ਨਹੀਂ ਸੀ ਛਕਦਾ ਤੇ ਗੁਰੂ ਅਮਰਦਾਸ ਜੀ ਨੇ ਐਲਾਨ ਕਰਤਾ ਕਿ ਪਹਿਲੇ ਪੰਗਤ ਪਾਛੇ ਸੰਗਤ, ਪਹਿਲਾਂ ਪੰਗਤ ਲਾਓ, ਗੁਰੂ ਕਾ ਲੰਗਰ ਛਕੋ, ਪੇਟ ਦੀ ਪੂਜਾ ਕਰੋ, ਭਾਂਡੇ ਮਾਂਜੋ, ਇੱਕ ਮਨ ਹੋ ਕੇ ਇੱਕੋ ਟਾਟ ਦੇ ਉੱਤੇ, ਇੱਕੋ ਤੱਪੜ ਦੇ ਉੱਤੇ ਬੈਠ ਕੇ ਰਾਜਾ ਤੇ ਰੰਕ, ਗਰੀਬ ਤੇ ਅਮੀਰ ਲੰਗਰ ਛਕੇਗਾ, ਹੰਕਾਰ ਟੁੱਟ ਜਾਏਗਾ ਕਿ ਮੈਂ ਵੀ ਨਿਮਾਣਾ ਹਾਂ। ਉਹ ਸੇਵਾ ਸੰਭਾਲੀ ਬੀਬੀ ਭਾਨੀ ਜੀ ਨੇ। ਬਾਹਰ ਜਿਤਨੀ ਸੇਵਾ ਸੀ ਉਹ ਧੰਨ ਗੁਰੂ ਰਾਮਦਾਸ ਜੀ ਭਾਈ ਜੇਠੇ ਨੇ ਸੰਭਾਲੀ। ਸਮਾਂ ਪੈਂਦਾ ਗਿਆ, ਪੈਂਦਾ ਗਿਆ। ਸਮਾਂ ਆਇਆ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਅਮਰਦਾਸ ਕਹਿਣ ਲੱਗੇ, ਸਿੱਖਾ ਤੂੰ ਗੋਇੰਦਵਾਲ ਵਿੱਚ ਨਹੀਂ ਰਹਿਣਾ। ਆਖੋ ਸਤਿਨਾਮ ਸ੍ਰੀ। ਜਨਮ ਉੱਥੇ ਹੀ ਹੋਇਆ ਲਾਹੌਰ, ਸੇਵਾ ਇੱਥੇ ਕੀਤੀ। ਇਹ ਗੱਲ ਯਾਦ ਰੱਖੋ, ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਕਿਹਾ ਸੀ, ਸਿੱਖਾ ਤੂੰ ਕਰਤਾਰਪੁਰ ਨਹੀਂ ਰਹਿਣਾ। ਹੁਣ ਗੁਰੂ ਸਾਹਿਬ ਨੂੰ ਪਤਾ ਸੀ ਕਿ ਇੱਥੇ ਰੌਲਾ ਪੈਣਾ ਹੈ, ਧੜੇਬੰਦੀ ਹੋਣੀ ਹੈ, ਇਹ ਸ਼ੁਰੂ ਤੋਂ ਹੀ ਚੱਲਦੀ ਆ ਰਹੀ। ਆਪਾਂ ਥੋੜ੍ਹੀ ਚਿੰਤਾ ਕਰ ਲੈਂਦੇ ਹਾਂ, ਲਓ ਜੀ ਫਲਾਣਾ ਤਾਂ ਇੰਜ ਕਹਿੰਦਾ ਸਾਡੇ ਬਾਰੇ।
ਇਹ ਗੁਰੂ ਘਰ ਵਿੱਚ ਜਿਹੜੀ ਈਰਖਾ ਹੈ ਨਾ, ਉਹ ਅੱਜ ਦੀ ਨਹੀਂ, ਲੰਮੇ ਸਮੇਂ ਤੋਂ ਚੱਲਦੀ ਆ ਰਹੀ ਤੇ ਚੱਲਦੀ ਰਹਿਣੀ ਹੈ। ਕਿਉਂਕਿ ਜਿਹੜੇ ਬੰਦੇ ਸੇਵਾ ਕਰਕੇ ਗਵਾ ਲੈਂਦੇ ਨੇ, ਉਹ ਇਸ ਤਰ੍ਹਾਂ ਹੀ ਗਵਾਉਂਦੇ ਨੇ, ਈਰਖਾ ਕਰਕੇ। ਮੱਤ ਥੋੜੀ ਸੇਵ ਗਵਾਈਏ। ਗੁਰੂ ਨਾਨਕ ਸਾਹਿਬ ਕਹਿੰਦੇ ਮੱਤ ਥੋੜੀ ਵਾਲੇ ਬੰਦੇ ਬਹੁਤੀ ਸੇਵਾ ਕਰਕੇ ਸੇਵਾ ਹੀ ਗਵਾ ਲੈਂਦੇ ਆ ਆਪਦੀ। ਕਿਉਂ? ਕਿਉਂਕਿ ਹੰਕਾਰ ਆ ਜਾਂਦਾ ਹੈ, ਈਰਖਾ ਪੈਦਾ ਹੋ ਜਾਂਦੀ। ਜਦੋਂ ਗੁਰੂ ਅਮਰਦਾਸ ਨੂੰ ਗੁਰਗੱਦੀ ਮਿਲੀ ਤੇ ਗੁਰੂ ਅੰਗਦ ਦੇਵ ਮਹਾਰਾਜ ਕਹਿਣ ਲੱਗੇ ਤੂੰ ਖਡੂਰ ਸਾਹਿਬ ਨਹੀਂ ਰਹਿਣਾ। ਇਤਿਹਾਸ ਹੈ, ਨਹੀਂ ਰਹਿਣਾ ਇੱਥੇ। ਉਹਨਾਂ ਨੂੰ ਪਤਾ ਸੀ ਕਿ ਮੇਰੇ ਪੁੱਤਰਾਂ ਨੇ ਇੱਥੇ ਰਹਿਣ ਨਹੀਂ ਦੇਣਾ। ਆਖੋ ਸਤਿਨਾਮ ਸ੍ਰੀ, ਰਹਿਣ ਨਹੀਂ ਦੇਣਾ। ਉਹਨਾਂ ਆਖਿਆ ਜੀ ਮੈਂ ਕਿੱਥੇ ਜਾਵਾਂ? ਮਹਾਰਾਜ ਕਹਿੰਦੇ ਸਾਡੇ ਹੁੰਦਿਆਂ ਹੀ ਗੋਇੰਦਵਾਲ ਵਸਾ ਦਿਓ। ਗੁਰੂ ਅਮਰਦਾਸ ਜੀ ਨੇ ਗੁਰਗੱਦੀ ਦਿੱਤੀ, ਕਹਿਣ ਲੱਗੇ ਜੇਠਿਆ ਤੂੰ ਗੋਇੰਦਵਾਲ ਨਹੀਂ ਰਹਿਣਾ। ਉਹਨਾਂ ਨੂੰ ਪਤਾ ਸੀ ਮੇਰੇ ਪੁੱਤ ਜਿਹੜੇ ਨੇ ਈਰਖਾ ਕਰਦੇ ਐ, ਤੇ ਗੁਰੂ ਘਰ ਵਿੱਚ ਪਾਸਾ ਵੱਟ ਜਾਓ ਪਰ ਈਰਖਾ ਦਾ ਮੁਕਾਬਲਾ ਨਾ ਕਰੋ ਕਦੇ। ਆਖੋ ਸਤਿਨਾਮ ਸ੍ਰੀ। ਮੁਕਾਬਲਾ ਕਰੋਗੇ ਤੇ ਮਹਾਰਾਜ ਕਹਿੰਦੇ ਗੰਦ ਵਿੱਚ ਹੱਥ ਮਾਰੀਏ ਤੇ ਮੂੰਹ ਤੇ ਛਿੱਟੇ ਆਪਦੇ ਪੈਂਦੇ। ਪਾਸਾ ਵੱਟ ਜਾਓ। ਮਹਾਰਾਜ ਕਹਿਣ ਲੱਗੇ ਸਿੱਖਾ ਆਹ ਲੈ ਇੱਕ ਚਾਦਰ, ਸਵਾ ਰੁਪਈਆ ਤੇ ਗੋਇੰਦਵਾਲ ਦੇ ਰੁੱਖ ਕਿਸੇ ਰੁੱਖ 'ਚ ਇੱਕ ਮੋੜੀ ਲੈ ਜਾ ਪੱਟ ਕੇ। ਜਿਵੇਂ ਆਪਾਂ ਥੋੜਾ ਜਿਹਾ ਰੁੱਖ ਦਾ ਮੋੜਾ ਪੱਟ ਲੈਂਦੇ ਹਾਂ ਨਾ, ਇੱਕ ਟਾਹਣੀ ਜਿਵੇਂ ਤੂੰ ਲੈ ਜਾ। ਤਿੰਨ ਚੀਜ਼ਾਂ ਦਿੱਤੀਆਂ, ਕਹਿਣ ਲੱਗੇ ਜਿੱਥੇ ਮੋੜੀ ਗੱਡੇਗਾ ਉੱਥੇ ਗੁਰੂ ਕਾ ਚੱਕ ਵਸੇਗਾ। ਸਵਾ ਰੁਪਈਆ ਸਾਈ ਦੇ ਦੀ, ਜਿਹੜੀ ਮਰਜ਼ੀ ਜਗ੍ਹਾ ਦੀ, ਭਾਵੇਂ ਲੱਖਾਂ ਦੀ ਹੋਵੇ, ਘਬਰਾਉਣਾ ਨਹੀਂ। ਤੇ ਜਿੱਥੇ ਚਾਦਰ ਵਿਛਾ ਲਏਗਾ ਉੱਥੇ ਸੰਗਤ ਇਕੱਠੀ ਹੋ ਜਾਇਆ ਕਰੂਗੀ। ਆਖੋ ਸਤਿਨਾਮ ਸ੍ਰੀ। ਚਲੇ ਗਏ ਮਹਾਰਾਜ। ਇੱਥੇ ਮਹਾਰਾਜ ਨੇ ਮੋੜੀ ਗੱਡਤੀ ਤੇ ਈਰਖਾ ਹੋਣ ਲੱਗ ਪਈ ਵੀ ਇਹ ਸਿੱਖ ਕੌਣ ਹੈ। ਮਹਾਰਾਜ ਕਹਿਣ ਲੱਗੇ ਅਸੀਂ ਜਗ੍ਹਾ ਮੁੱਲ ਲੈਣੀ ਹੈ, ਕਬਜ਼ੇ ਨਹੀਂ ਕਰਨੇ। ਸਵਾ ਰੁਪਈਆ ਸਾਈ ਦੇਤੀ। ਦੂਜੇ ਦਿਨ ਉੱਥੇ ਹੀ ਚਾਦਰ ਵਿਛਾ ਲਈ ਤੇ ਸੰਗਤ ਇਕੱਠੀ ਹੋ ਗਈ ਉੱਥੇ। ਉਹ ਵਸਿਆ ਗੁਰੂ ਕਾ ਚੱਕ। ਹੌਲੀ ਹੌਲੀ ਉਸ ਸਥਾਨ ਦਾ ਨਾਮ ਗੁਰੂ ਕੇ ਚੱਕ ਤੋਂ ਰਾਮਦਾਸ ਪੁਰ ਪੈ ਗਿਆ।
ਰਾਮਦਾਸਪੁਰ ਤੋਂ ਜਿਹੜਾ ਸਰੋਵਰ ਬਣਿਆ ਉਹ ਬਣਾਤਾ ਰਾਮਦਾਸ ਸਰ। ਆਖੋ ਸਤਨਾਮ ਸ੍ਰੀ ਰਾਮਦਾਸ ਸਰ ਬਣਾਤਾ। ਜਦੋਂ ਸਾਰਾ ਕੁਝ ਹੋ ਗਿਆ, ਬਾਬਾ ਸ਼੍ਰੀ ਚੰਦ ਜੀ ਆਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵੱਡੇ ਸੁਪੁੱਤਰ, ਕਹਿਣ ਲੱਗੇ, ਸਿੱਖਾ ਰਾਮਦਾਸਪੁਰ ਤੇ ਰਾਮਦਾਸ ਸਰ ਇਕੱਠਾ ਕਰਦੇ, ਇਹਦਾ ਨਾਂ ਰੱਖਦੇ ਅੰਮ੍ਰਿਤਸਰ ਸਾਹਿਬ।
ਵਾਹਿਗੁਰੂ।
ਆਖੋ ਸਤਨਾਮ ਸ੍ਰੀ ਗੁਰਬਾਣੀ ਵਿੱਚ ਲਿਖਿਆ, ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ, ਡਿਠੇ ਸਭੇ ਥਾਮ ਨਹੀਂ ਤੁਧ ਜਿਹਿਆ।
ਵਾਹਿਗੁਰੂ।
ਪੜੋ ਭੈਣੋ, ਡਿਠੇ ਸਭੇ ਬੱਧੋ ਪੁਰਖ ਵਿਧਾਤੇ ਤਹਾਂ ਤੂੰ ਸੋਹਿਆ, ਬੱਧੋ ਪੁਰਖ ਵਿਧਾਤੇ ਤਹਾਂ ਤੂੰ ਸੋਹਿਆ, ਬੱਧੋ ਪੁਰਖ ਬੱਧੋ ਪੁਰਖ ਵਿਧਾਤੇ ਤਹਾਂ ਤੂੰ ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਹਰ ਹਾ ਨਾਨਕ ਕਸ ਮਲ ਜਾਏ ਨਾਇ ਰਾਮਦਾਸ ਸਰ। ਡਿਠੇ ਸਭੇ ਥਾਮ ਨਹੀਂ ਤੁਧ ਜਿਹਾ, ਡਿਠੇ ਸਭੇ ਥਾਮ ਨਹੀਂ ਤੁਧ ਜਿਹਾ, ਡਿਠੇ ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਪੂਰੀ ਹੋਈ ਕਰਾਮਾਤ, ਪੂਰੀ ਹੋਈ ਕਰਾਮਾਤ। ਆਪ ਸਿਰਜਣਹਾਰੇ ਧਾਰਿਆ, ਆਪ ਸਿਰਜਣਹਾਰੇ ਤਾਰਿਆ।
ਸਿਰਜਣਹਾਰੇ ਤਾਰਿਆ, ਸਿਰਜਣਹਾਰੇ ਤਾਰਿਆ।
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ।